ਜੋ ਤੂੰ ਤੇਰੇ ਪਾਪਾ ਕਿੱਥੇ ਆ?
ਥਾਪਾ ਬਈ ਸਾਡੇ ਤਾਂ ਹੈ ਨਹੀਂਗਾ।
ਉਹ ਥਾਪਾ ਨਹੀਂ ਕਿਹਾ, ਪਾਪਾ ਕਿਹਾ।
ਬਈ ਇੱਕ ਵਾਰੀ ਦੱਸਾ ਦਿੱਤਾ ਵੀ ਭਾਈ ਥਾਪਾ ਹੈ ਨਹੀਂ।
ਉਹ ਥਾਪਾ ਨਹੀਂ, ਪਾਪਾ ਕਿਹਾ। ਕਿੱਥੇ ਯਾਰ, ਬੋਲੇ ਟੱਬਰ ਨਾਲ ਬਾਹ ਪੈ ਗਿਆ ਇਹਨਾਂ ਦੇ ਨਾਲ।
ਰੌਲਾ ਕਿਹਦਾ ਰੌਲਾ ਪੈ ਗਿਆ ਬਈ?
ਕਿਸੇ ਦਾ ਨਹੀਂ ਪਿਆ, ਕੰਮ ਕਰ ਲੈ ਕੰਮ।
ਜੁਗਨੂ, ਇਹਦੇ ਨਾਲ ਕਿਉਂ ਮੱਥਾ ਮਾਰਿਆ? ਤਾਂ ਬੋਲੀ ਹੈ, ਸਾਡੇ ਤਾਇਆ ਜੀ ਤਾਂ ਅੰਦਰ ਬੈਠੇ ਨੇ।
ਭਾਈ ਕਿੱਥੋਂ ਲਿਆਂਦੀ ਐ ਸੇੜ ਸੇੜ ਕੇ?
ਇਹ ਤਾਂ ਹੀ ਹੈ ਬੋਲੀ।
ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੁਣ ਠੀਕ ਹੈ? ਵਧੀਆ।
ਵਧੀਆ, ਠੀਕ ਠਾਕ, ਮੌਜਾਂ ਨੇ। ਹੋਰ ਵਧੀਆ ਨੇ ਹੋਰ।
ਹੋਰ ਤੂੰ ਸੁਣਾ, ਠੀਕ ਹੈ? ਹੋਰ ਖੇਤੀਬਾੜੀ ਕਿਵੇਂ ਹੈ?
ਖੇਤੀਬਾੜੀ ਵਧੀਆ ਹੈ, ਚੱਲੀ ਜਾਂਦਾ ਕੰਮ।
ਚੱਲ ਵਧੀਆ ਵਧੀਆ ਵਧੀਆ। ਕਿੱਧਰ ਗੇੜਾ ਮਾਰਿਆ?
ਹੋਰ ਸਿਹਤਾਂ ਦੱਸੋ। ਬਸ ਉਰੀ ਆਇਆ ਸੀ ਤਾਇਆ, ਮੈਂ ਆਖਿਆ ਚੱਲ ਗੇੜਾ ਫੇੜਾ ਦੇ ਆਈਏ, ਵਿਹਲੇ ਸੀ ਘਰੇ ਵੀ।
ਅੱਛਾ, ਚੱਲ ਵਧੀਆ ਵਧੀਆ ਹੈ, ਤਾਂ ਹੀ ਦਾ ਹੱਕ ਬਣਦਾ।
ਹੋਰ ਸੁਣਾ, ਤੇਰੀ ਸਿਹਤ ਠੀਕ ਹੈ?
ਵਧੀਆ, ਮੌਜ ਆ ਦਾਤੇ ਦੀ, ਵਧੀਆ ਕਿਰਪਾ ਹੈ, ਜਮਾਂ ਨਜ਼ਾਰੇ ਨੇ ਮਖਾ।
ਚੱਲਦਾ ਕੰਮ ਵਧੀਆ? ਚਲੋ, ਉਹ ਮੈਂ ਤਾਂ ਜਦੋਂ ਆਇਆ ਸੀ ਨਾ, ਆ ਭਰਜਾਈ ਹੈ ਜਿਹੜੀ ਬੋਲੀ, ਤੇਰੇ ਲੱਗੂਗਾ ਤਾਂ ਤੈਨੂੰ ਗੁੱਸਾ ਹੀ।
ਹੂੰ। ਉਹ ਗੁੱਸਾ ਕਾਹਨੂੰ ਤੱਕ ਨਾ, ਜਿੱਦੇ ਦੀ ਇਹ ਆਈ ਹੈ ਸਾਰਾ ਟੱਬਰ ਬੌਲਾ ਬਣਾਤਾ ਸਾਰਾ, ਅਸੀਂ ਵੀ ਸਿਆਣੇ ਬਣੇ ਬੌਲੇ ਬਣ ਗਏ।
ਇਹ ਤੈਂ ਰਿਸ਼ਤਾ ਕਿਹਨੇ ਕਰਵਾਇਆ ਸੀ?
ਉਹ ਰਿਸ਼ਤਾ ਵੀ ਬਸ ਕਰਾਇਆ ਸੀਗਾ ਜਰਾ, ਜਮਾ ਰਿਸ਼ਤੇ ਕਰਾਉਣ ਵਾਲੇ ਨੇ ਵੀ ਚਿੱਬ ਕੱਢਤੇ ਜਮਾ। ਉਹ ਜੁਗ ਨੂੰ ਜੁਗ ਮੱਲਾਤਾ।
ਜੁਗ ਨੂੰ ਜੁਗਮ ਲਾਤਾ ਹਨਾ।
ਉਹੋ ਜੀ ਮੁੰਡਾ ਨਿੱਕਾ ਜਿਹਾ, ਉਹ ਗਾਹਾਂ ਐ ਸੀ ਚੱਲ ਸੁੱਖ ਮਿਲੂਗਾ ਥੋੜਾ ਬਹੁਤਾ, ਗਾਹਾਂ ਇਹ ਬੌਲੀ ਟਕਰਾ।
ਉਹ ਏਦੂ ਤਾਂ ਤੂੰ ਉਹਨੂੰ ਬਹਿ ਬਹਿ ਲੈਂਦਾ ਦੂਸਰੇ ਨੂੰ, ਇਹਨੂੰ ਕਿੱਥੇ ਇਹ ਜਿਹਾ ਕੰਮ ਲੈਣ ਦਿੰਦਾ ਲੈ।
ਉਹਨੂੰ ਕੀ ਵਿਆਹ ਦਾ, ਉਹਦੀ ਗੱਲ ਸੁਣ ਲੈ ਲੈ। ਹੁਣ ਤੂੰ ਅੱਜ ਤੱਕ ਸੱਤ ਅੱਠ ਲੱਖ ਰੁਪਏ ਦੀ ਭੁੱਕੀ ਖਾ ਗਿਆ। ਹੁਣ ਮੈਂ ਇੰਨਾ ਕਿੱਥੋਂ ਉਹ ਕਰੂੰਗਾ ਭਲਾ, ਤੂੰ ਆਪ ਦੱਸ।
ਉਹ ਤਾਂ ਫਿਰ ਚੱਲ।
ਉਹ ਭੁੱਕੀ ਤੋਂ ਬਿਨਾਂ ਉਹ ਤੋਂ ਊਂ ਨਹੀਂ ਉੱਠਿਆ ਜਾਂਦਾ।
ਸੱਚ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੇਨ ਕੰਮ ਜਿਹੜੇ ਮੈਂ ਆਇਆ ਸੀ ਵੀ ਆਪਣੇ ਪਿੰਡ 'ਚ ਹੁਣ ਵੋਟਾਂ ਪੈਣਗੀਆਂ ਨੇ ਸਰਪੰਚੀ ਦੀਆਂ ਹਨਾ, ਤੇ ਵੀ ਜੇ ਆਪਾਂ ਰਲ ਮਿਲ ਕੇ ਬੰਦਾ ਠਾਈਏ ਚੱਜ ਦਾ,
ਹਾਂ ਹਾਂ ਹਾਂ, ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਗਿਆਰ੍ਹਵੇਂ ਗੁਰੂਵੇਂ ਮਹੀਨੇ ਜਿਹੇ ਚ ਪੈ ਰਹੀਆਂ ਮੇਰੇ ਹਿਸਾਬ ਚ। ਵਧੀਆ, ਜ਼ਰੂਰ ਚਾਹੀਦਾ, ਹੱਕ ਬਣਦਾ ਆਪਣਾ।
ਤੇ ਬੰਦਾ ਵੀ ਸਿਆਣਾ ਚਾਹੀਦਾ। ਤੇ ਮੈਂ
ਹੁਣ ਤਾਂ ਇਹ ਵੀ ਸੁਣਿਆ ਕਹਿੰਦੇ ਵੀ ਆਪਣਾ ਭਗਵੰਤ ਮਾਨ ਹੋਰਾਂ ਨੇ ਪੜ੍ਹੇ ਲਿਖੇ ਕਰਤੇ, ਕਹਿੰਦੇ ਵੀ ਵੱਧ ਪੜ੍ਹੇ ਲਿਖੇ ਹੋਣੇ ਚਾਹੀਦੇ ਨੇ ਬੰਦੇ।
ਉਹ ਪੜ੍ਹਿਆ ਲਿਖਿਆ ਤਾਂ ਤਾਇਆ ਹੋਣਾ ਚਾਹੀਦਾ, ਨਾਲ ਤਜਰਬੇਕਾਰ ਵੀ ਹੋਵੇ ਬੰਦਾ।
ਹਾਂ, ਤਜਰਬਾ ਵੀ ਵੱਡੀ ਚੀਜ਼ ਹੈ।
ਇਕੱਲੇ ਪੜ੍ਹੇ ਲਿਖੇ ਨਾਲ ਨਹੀਂ ਨਾ ਕੰਮ ਚੱਲਦਾ।
ਹਾਂ, ਹੁਣ ਤੋਤਾ ਸਿੰਘ ਮੰਤਰੀ ਹੈ, ਕੁਝ ਵੀ ਨਹੀਂ ਪੜ੍ਹਿਆ ਸੀਗਾ ਹੈ।
ਕੁਛ ਵੀ ਨਹੀਂ ਪੜ੍ਹਿਆ ਸੀ। ਹਾਂ,
ਹਾਂ, ਫਿਰ ਉਹ ਐ ਵੀ ਮਤਲਬ ਤਜਰਬਾਕਾਰ, ਤਜਰਬਾ ਵੱਧ ਸੀ।
ਮੇਰੇ ਕੋਲ ਤਾਂ ਉਹ ਆਏ ਸੀ ਸੱਤੂ ਹੋਰੀ, ਉਹ ਕੈਫੇ ਵਾਲਾ ਸਤਨਾਮ ਨਹੀਂ ਹੈਗਾ ਤੇ ਅੱਡੇ ਵਾਲਾ, ਉਹ ਆਏ ਸੀਗੇ ਤਿੰਨ ਚਾਰ ਜਣੇ।
ਹੂੰ। ਅੱਛਾ ਅੱਛਾ ਅੱਛਾ।
ਉਹ ਕਹਿੰਦੇ ਵੀ ਇਹ ਆਪਾਂ ਰਲ ਮਿਲ ਕੇ ਸਰਪੰਚੀ ਵਾਸਤੇ ਬੰਦਾ ਠਾ ਦਈਏ।
ਹਾਂ ਵਧੀਆ, ਆਪਾਂ ਸਹਿਮਤ ਹਾਂ ਤੁਹਾਡੇ ਨਾਲ।
ਤੇ ਅਸੀਂ ਤਾਂ ਤੇਰੇ ਬਾਰੇ ਕਹਿੰਦੇ ਸੀ।
ਮੇਰੇ ਬਾਰੇ ਮੈਂ ਤਾਂ ਹੁਣ ਬੁੜਾ ਹੋ ਗਿਆ। ਹੂੰ ਤੁਸੀਂ ਮੁੰਡਿਆਂ ਖੁੰਡਿਆਂ ਤੇ ਪੰਜਾਲੀਆਂ ਧਰਾਂਗੇ ਹੁਣ।
ਉਹ ਬੁੜੇ ਨੂੰ ਤਾਂ ਇਹ ਕੀ ਹੁੰਦਾ ਹੈ, ਥੋੜਾ ਜਿਹਾ ਹੈ ਇੱਕ ਮੰਨ ਕੇ ਚੱਲ ਤਜਰਬੇਕਾਰ ਬੰਦਾ ਵੀ ਚਾਹੀਦਾ ਹੈ।
ਨਹੀਂ ਤੁਹਾਡੇ ਉਹ ਤਾਂ ਆਪਾਂ ਸਮਝ ਗਏ।
ਅਸੀਂ ਸਾਥ ਦੇ ਦਾਂਗੇ ਜਿੰਨਾ ਕੁ ਸਾਥੋਂ ਸਾਥ ਹੋਇਆ ਗਿਆ।
ਨਹੀਂ, ਉਹ ਤਾਂ ਆਪਾਂ ਮੰਨ ਗਏ, ਪਰ ਤੁਸੀਂ ਮੁੰਡੇ ਖੁੰਡੇ ਹੋ, ਇਹ ਪੰਜਾਲੀਆਂ ਅੱਜ ਕੱਲ ਤੁਹਾਡੇ ਮੁੰਡਿਆਂ ਦੇ ਸਿਰ ਤੇ ਧਰਨੀਆਂ ਨੇ।
ਸਾਡਾ ਕਈ ਵਾਰੀ ਤਾਂ ਟਾਈਮ ਨਹੀਂ ਲੱਗਦਾ।
ਹਾਂ, ਅਸੀਂ ਜੇ ਕੋਈ ਹੋਰ ਕੋਈ ਕੰਮ ਧੰਦੇ ਹੁੰਦੇ ਨੇ, ਉਹ ਅਸੀਂ ਕਹਿ ਕੇ ਕਰਵਾਇਆ ਕਰਾਂਗੇ। ਕਿਸੇ ਕਹੇ ਜੇ ਮੰਤਰੀ ਕੋਲੇ ਜਾਣਾ ਹੁੰਦਾ, ਆਪਾਂ ਵਗ ਜਾਇਆ ਕਰਾਂਗੇ। ਵੀ ਮਤਲਬ ਇਹ ਜੇ ਸਾਂਝੇ ਕੰਮ, ਹੁਣ ਤੁਸੀਂ ਪੜ੍ਹੇ ਲਿਖੇ ਹੋ ਵੱਧ, ਤੁਸੀਂ ਇਹ ਜ਼ਿੰਮੇਵਾਰੀਆਂ ਸਮਝੋ ਇਸ ਚੀਜ਼ ਨੂੰ।
ਉਹ ਫਿਰ ਵੀ ਤਜਰਬਾ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ ਵੀ ਅਸੀਂ ਸਾਥ ਦੇ ਦਿੰਦੇ ਚੱਲ।
ਹਾਂ, ਤਜਰਬਾ ਤਾਂ ਹੁੰਦਾ ਖਰੇ, ਤਾਂ ਤੇਰੀ ਸਿਆਣੀ ਹੈ, ਇਹ ਤਾਂ ਗੱਲ ਤੇਰੀ ਸਿਆਣੀ ਹੈ।
ਘੱਟ
ਚਲ ਇਹ ਤਾਂ ਬਣਾਉਣਾ ਸਕੀਮ ਕਿਵੇਂ ਬਣਦੀ ਹੈ, ਤੇ ਕੋਈ ਨਹੀਂ, ਪਹਿਲਾਂ ਪਾਣੀ ਧਾਣੀ ਚਾਹ ਪਾਣੀ ਪੀਣੇ। ਜੋਤਾ, ਉਹ ਜੋਤਾ, ਜੋਤਾ, ਲੈ ਸੁਣਦੀ ਵੀ ਹੈ ਨਹੀਂ ਉਹ ਤਾਂ ਕੁੜੀ।
ਉਹ ਆਈ ਜਾਂਦਾ।
ਹੋਰ ਲੈ ਆ ਆ ਲੈ ਲੈ।
ਕੀ ਹੋ ਗਿਆ ਬਾਪੇ?
ਜਾਂ ਪਾਣੀ ਲਿਆਓ ਬੇਟਾ, ਪਾਣੀ।
ਕਹਾਣੀ ਕਹਾਣੀ ਕੀ ਕਰਨੀ ਹੈ ਬਾਪੇ?
ਉਹ ਕਹਾਣੀ ਨਹੀਂ, ਪਾਣੀ।
ਆਪਣੇ ਦਾ ਕੰਮ ਨਹੀਂ ਕਹਾਣੀ ਦਾ।
ਚੱਲ ਤੇਰੀ ਮਾਂ ਨੂੰ ਭੇਜ ਦੇ, ਮਾਂ ਨੂੰ ਭੇਜ ਦੇ।
ਗਾਂ ਨੂੰ ਗਾਂ ਨੂੰ ਤਾਂ ਮੈਂ ਪੱਠੇ ਪਾ ਕੇ ਬੰਨੇ ਆਈ ਬਾਪੇ।
ਕਰ ਲੈ ਸਿਰਫ।
ਪਾਪਾ ਮੇਰਾ ਪਾਪਾ ਤਾਂ ਨਹੀਂ ਆਉਂਦਾ ਹਜੇ।
ਉਹ ਹੋਰ ਐਂ ਬੌਲੀ ਕਰ ਰੱਖੇ।
ਲਾ।
ਹੁਣ ਦੇਖ ਦਿਮਾਗ ਖਰਾਬ ਹੁਣ ਕਰਤਾ।
ਕੀ ਨਹੀਂ ਗਾਲਦੀ ਬਾਪੇ, ਮੈਂ ਮੈਂ ਤਾਂ ਕੋਈ ਗੱਲ ਹੀ ਨਹੀਂ ਕਹੀ।
ਚੱਲ ਠੀਕ ਹੈ, ਤੂੰ ਵਗ ਜਾ ਇੱਥੋਂ, ਤੇਰੀ ਮਾਂ ਨੂੰ ਭੇਜ ਦੇ।
ਗਾ ਫੇਰ ਅਖੇ ਗਾਂ ਨੂੰ ਗਾਂ ਗਾਂ ਤਾਂ ਫਿਰ ਇਕੱਠੇ ਪਾਇਆ ਨਹੀਂ ਦੁਬਾਰੇ। ਲੈ ਹੁਣ ਕਰ ਦੂ ਕੰਮ ਤਾਂ ਮੈਂ।
ਜਾ ਝਾੜੂ ਲਾ ਲਾ ਖੜੀ ਹੋ ਕੇ।
ਆਲੂ ਲਿਆਉਣੇ ਨੇ।
ਨਾ ਨਾ, ਝਾੜੂ ਲਾ ਲਾ, ਜਾ ਖੜੀ ਹੋ।
ਆਲੂ ਤਾਂ ਮੈਂ ਹੁਣ ਤੋੜ ਜਾਊਂ।
ਤੂੰ ਹੀ ਬੋਲ ਮਾਰੀ ਜਾਊਗੀ ਸਾਰਾ ਦਿਨ।
ਕਿਹਦੇ ਲੱਗੇ ਨੇ?
ਝਾੜੂ ਲਾ ਲਾ ਝਾੜੂ।
ਅੱਛਾ, ਲਿਆਉਣੀ ਆ ਲਿਆਉਣੀ ਆ ਲਿਆਉਣੀ ਆ।
ਉਹ ਮੱਥਾ ਮਰਵਾਉਂਦੀ ਰਹਿੰਦੀ ਆ ਸਾਰਾ ਦਿਨ। ਕੀ ਕਰੀਏ ਇਹਦਾ ਬੋਲੀ ਦਾ, ਮੇਰਾ ਵੀ ਸਿਰ ਦੁਖਣ ਲਾ ਦਿੰਦੀ ਆ ਸਾਰਾ ਦਿਨ ਇਹ ਤਾਂ।
ਤਾਈ ਤੁਹਾਡਾ ਤਾਂ ਅੱਧਾ ਟੱਬਰ ਪਾਗਲ ਕਰ ਦੂਗੀ ਇਹ ਨਾ।
ਹੋਰ ਬਾਹਲੀ ਬਾਹਲੀ ਬੋਲੀ ਹੈ ਇਹ ਤਾਂ।
ਇਹਦਾ ਕੋਈ ਨਾ ਕੋਈ ਇਲਾਜ ਕਰਵਾ ਲਓ।
ਇਲਾਜ ਹੁਣ ਬਥੇਰੇ ਡਾਕਟਰਾਂ ਕੋਲੇ ਜਾਏ, ਬਹੁਤ ਦਵਾਈਆਂ ਦਵਾਤੀਆਂ।
ਉਦੋਂ ਤਾਈ ਤੂੰ ਇਹਦਾ ਦਾਜ ਦੂਜ ਤੇ ਡੁੱਲ ਗਈ ਸੀਗੇ, ਕੀ ਚੱਕਰ ਹੋ ਗਿਆ ਜੀ? ਕਿ ਸੋਹਣੀ ਦੇਖ ਕੀ ਹੋ ਗਿਆ?
ਐ ਸੀ ਚੱਲ ਕੁੜੀ ਸੋਹਣੀ ਆ, ਵੀ ਚੱਲ ਥੋੜਾ ਬਹੁਤਾ ਕੁਛ ਫਰਕ ਪੈ ਜੂ, ਵਿਆਹ ਕਰਕੇ ਕੁਛ ਨਾ ਕੁਛ ਫਰਕ ਪੈ ਜਾਂਦਾ।
ਵੀ ਚੱਲ ਸਿੱਖ ਲੂਗੀ, ਚੱਲ ਸਿਖਾ ਲਾਂਗੇ ਐ ਸੀਗਾ।
ਹੂੰ।
ਇਹ ਤਾਂ ਜਮੀ ਬੋਲੀ ਹੋ ਗਈ।
ਇਹ ਤਾਂ ਤੁਹਾਡੇ ਸਾਰੇ, ਇਹ ਤਾਂ ਇਹ ਨਹੀਂ ਸਿੱਖਦੀ, ਇਹ ਤੁਹਾਡੇ ਸਾਰੇ ਟੱਬਰ ਨੂੰ ਸਿਖਾਊਗੀ।
ਹੋਰ ਹੋਰ ਸਿਖਾਈ ਜਾਂਦੀ ਆ। ਹੁਣ ਬਾਹਰੋਂ ਬੰਦੇ ਆਉਂਦੇ ਨੇ, ਸੰਗ ਆਉਂਦੀ ਹੈ। ਹੁਣ ਅਗਲਾ ਕਹਿੰਦਾ
ਇਹ ਤਾਂ ਪਤਾ ਹੀ ਨਹੀਂ ਲੱਗਦਾ, ਇਹ ਤਾਂ ਐ ਨਹੀਂ ਪਤਾ ਲੱਗਦਾ ਕੀ ਕਹਿੰਦੀ ਹੈ ਇਹ।
ਅਗਲਾ ਕਹਿੰਦਾ ਯਾਰ ਕਹੇ ਜੀ ਨੂੰਹ ਲਿਆਂਦੀ ਹੈਗੀ।
ਲੈ ਮੈਂ ਤਾਈ ਪਰਸੋਂ, ਮੈਂ ਤੈਨੂੰ ਪਰਸੋਂ ਦੀ ਗੱਲ ਦੱਸਦਾ, ਤੁਸੀਂ ਤਾਂ ਘਰੇ ਨਹੀਂ ਸੀ, ਮੈਂ ਆ ਗਿਆ ਉਰੇ।
ਹੋਰ ਇੱਕ ਚੀਜ਼ ਦਾ ਪੁੱਤ ਸੌ ਸੌ ਵਾਰੀ ਕਹਿੰਦੀ ਐ।
ਹੂੰ।
ਅੱਛਾ।
ਅਸੀਂ ਤੂੜੀ ਜੀ ਢੋਂਦੇ ਸੀ, ਮੈਂ ਆਖਿਆ, ਮੈਂ ਕਿਹਾ ਭਾਈ ਦੇਖ ਲੈ ਤਾਈ, ਮੈਂ ਤਾਂ ਮੰਗੀ ਤੰਗਲੀ, ਮੈਨੂੰ ਕਹਿੰਦੀ ਤਾਂ ਕੱਟੀ ਦੇ ਗਲ 'ਚ ਪਾ ਰੱਖੀ ਐ।
ਹਾਂ।
ਮੈਂ ਕਿਹਾ ਭਾਈ ਤੰਗਲੀ ਚਾਹੀਦੀ ਐ, ਕਹਿੰਦੀ ਹੈ ਨਹੀਂ ਕੱਟੀ ਦੇ ਗਲ 'ਚ, ਇਹ ਸੰਗਲੀ ਸਮਝੀ ਜਾਵੇ।
ਲੈ ਫਿਰ।
ਸੰਗਲੀ ਸਮਝੀ ਜਾਵੇ। ਹੋਰ ਆ।
ਮੈਂ ਤਾਂ ਹਾਰ ਕੇ ਪੁੱਠਾ ਹੀ ਮੁੜ ਗਿਆ, ਮੈਂ ਆਖਿਆ ਯਾਰ ਛੱਡ ਪਰੇ।
ਹੋਰ ਵੀ ਕੌਣ ਮਾਰੇ ਮੱਥਾ ਇਹਦੇ ਨਾਲ।
ਹੋਰ।
ਹੂੰ।
ਇਹ ਤਾਂ
ਐ ਕਰ ਜਗਨੂ ਪੁੱਤਾ, ਤੂੰ ਜਗਰਾਜ ਨੂੰ ਰਿਸ਼ਤਾ ਕਰਾ ਦੇ, ਕੀ ਆ ਕੋਈ ਵਧੀਆ ਕੁੜੀ ਆ ਜੇ, ਰਲ ਕੇ ਆਪੇ ਕੰਮ ਕਰ ਲਿਆ ਕਰਨਗੀਆਂ ਦੋਨੇ, ਮੇਰਾ ਖਹਿੜਾ ਛੁੱਟੂਗਾ।
ਕੋਈ ਨਹੀਂ ਤਾਂ ਹੀ ਕਰੂੰਗਾ ਮੈਂ ਘਰੇ ਹਰਜਿੰਦਰ ਨਾਲ ਕਰੂੰ ਗੱਲ।
ਹੋਰ
ਇੱਕ ਤਾਂ ਇਹ ਮ, ਭੁੱਕੀ ਭੱਕੀ ਦਾ ਬਾਹਲੀ ਖਾਂਦਾ ਹੈ।
ਹੋਰ ਹੋਰ ਹੋਰ
ਪਿੰਡ ਚੋਂ ਅਗਲਾ ਦੱਸ ਦਿੰਦਾ, ਹੋਰ ਤਾਂ ਕੋਈ ਨਹੀਂ।
ਕੋਈ ਨਾ ਪੁੱਤ, ਆਪੇ ਹੀ ਹਟ ਜੂਗਾ ਫਿਰ ਇਹ।
ਕੀ
ਨਾ ਕੋਈ ਨਹੀਂ, ਕਰ ਲੈਂਦੇ ਆ ਗੱਲ।
ਹਾਂ, ਜ਼ਰੂਰ ਕਰਿਆ ਪੁੱਤ ਇਹ ਗੱਲ।
ਹੋਰ ਕਰੋ ਗੱਲਬਾਤ ਹਨਾ।
ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ ਤੁਸੀਂ।
ਹੋਰ ਘੱਟੋ ਘੱਟ ਇੱਕ ਤਾਂ ਸਿਆਣੀ ਆ ਜੇ, ਉਮਰ ਵੱਧ ਜੂ ਤੁਹਾਡੀ।
ਹੋਰ ਹੋਰ ਚੱਲ ਚਾਹ ਬਣਾ ਦੇ।
ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਠੀਕ ਹੈ।
ਦੀਦੀ ਦੀਦੀ।
ਫਲਾਈ ਕਰਕੇ ਆਇਆ ਫਲਾਈ ਲੈਂਡ ਹੋ ਗਈ ਫਲਾਈ।
ਮਾਸੀ ਸਤਿ ਸ੍ਰੀ ਅਕਾਲ, ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ? ਵਧੀਆ।
ਬੇ ਕਿਹੜੀ ਸੱਸ ਦੀ ਕਾਰ?
ਹਾਂ ਮਾਸੀ ਠੀਕ ਹੈ। ਹੈ ਕੀ ਕਹਿਣੀ ਹੈ?
ਕਿਹੜੀ ਸੱਸ ਦੀ ਕਾਰ?
ਦੋਨੇ ਲੱਗ। ਹੋਰ ਠੀਕ ਆ ਸਾਰੇ ਵਧੀਆ?
ਹਾਂ ਮਾਸੀ ਠੀਕ ਹੈ।
ਅੱਛਾ,
ਕੌਣ ਘਟਿਆ?
ਇੱਕ ਬੌਲੀ ਪਹਿਲਾਂ ਘਰੇ ਸੀ, ਹੁਣ ਉਹਦਾ ਭਾਈ ਇੱਕ ਬੌਲਾ ਹੋਰ ਆ ਗਿਆ।
ਕੌਣ ਹੈ ਘਟਿਆ? ਤੂੰ ਮੇਰੇ ਭਰਾ ਨੂੰ ਬੀਬੀਆਂ ਘਟਿਆ ਗਈ ਨਹੀਂ ਹੈਗੀ।
ਤੂੰ ਤਾਂ ਐਂ ਕਰੀ ਜਾਇਆ ਕਰ ਸਾਰਾ ਦਿਨ। ਭਾਈ ਆਏ ਤੋਂ ਤਾਂ ਹਟ ਜਾ ਕਰ।
ਕੀ ਕਹਿੰਦੇ ਆ?
ਮਾਸੀ ਮੈਂ ਤਾਂ ਮੇਰੀ ਭੈਣ ਨੂੰ ਲੈਣ ਆਇਆ ਸੀ, ਕੋਈ ਸਲਾਹ ਕਰਨੀ ਸੀ।
ਅੱਛਾ, ਇਹ ਬੋਲੀ ਦੀ ਵੀ ਸਲਾਹ ਲਾਉਂਗੇ ਕੋਈ ਤੁਸੀਂ?
ਮਾਸੀ ਮੇਰੀ ਭੈਣ ਨੂੰ ਬੋਲੀ ਨਾ ਕਹਿ।
ਭਾਈ ਚਾਹ ਪੀ ਲਓ ਤੁਸੀਂ ਬੈਠ ਕੇ, ਫੇਰ ਕਰਦੇ ਆ ਗੱਲਬਾਤ। ਸਾਨੂੰ ਵੀ ਦੋ ਦਿਨ ਸੁੱਖ ਦਾ ਸਾਹ ਆ ਜਾਊਗਾ ਨਾਲੇ।
ਕੀ ਕਹਿੰਦੇ ਆ? ਮੈਂ ਤਾਂ ਤੇਰੀ ਸਮਝ ਨਹੀਂ ਲੱਗਦੀ, ਪਤਾ ਨਹੀਂ ਕੀ ਮੰਮੀ ਬਾਲ ਮਾਰੀ ਜਾਂਦੀ ਹੁੰਦੀ ਆ। ਮੈਂ ਤਾਂ ਮੰਮੀ ਨੂੰ ਸੁਣਦਾ ਘੱਟ ਆ।
ਹੋ ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਰੰਗ ਲਾ ਰੱਖੇ ਨੇ ਦਾਤੇ ਨੇ। ਬਾਰਿਸ਼ ਵਧੀਆ ਪਈ ਏ, ਫਸਲ ਵਾੜੀ ਵੀ ਵਧੀਆ ਹੈ। ਸਭ ਨੂੰ ਰਿਜ਼ਕ ਜਈ, ਬਿੱਟੀ ਸਾਡੇ ਆਮਲੀਆਂ ਨੂੰ ਜਈ। ਨਾ ਚੱਲੀਏ ਘਰ ਨੂੰ, ਬਹੁਤ ਟਾਈਮ ਹੋ ਗਿਆ ਆਇਆਂ ਨੂੰ।
ਉਹ ਕਿਵੇਂ ਅਮਲੀਆ?
ਠੀਕ ਆ ਬਾਈ, ਠੀਕ ਆ ਸਿੱਧੂ ਸਾਹਿਬ।
ਆ ਜਾ। ਕਿਵੇਂ ਐ?
ਠੀਕ ਆ ਬਾਈ ਸਿੱਧੂ ਸਾਹਿਬ, ਕਿਵੇਂ ਆ?
ਹੋਰ ਫਿਰ ਵਧੀਆ।
ਉੱਪਰੇ।
ਹੋਰ ਸੁਣਾ,
ਠੀਕ ਆ ਬਾਈ, ਟਾਈਮ ਲੰਘੀ ਜਾਂਦਾ ਬਸ।
ਕਿੱਧਰੋਂ ਆਇਆ?
ਉਹ ਗੇੜਾ ਮਾਰ ਕੇ ਆਇਆ ਖੇਤ ਚ, ਕਿਹੜਾ ਦਾਣਾ ਜਿਹਾ ਡਿੱਗਿਆ ਪਿਆ ਸੀ।
ਆ ਕਹਾੜੀ ਕਾਹਦੇ ਵਾਸਤੇ ਚੱਕੀ ਐ?
ਉਹ ਦਾਣਾ ਜਿਹਾ ਟੁੱਟਿਆ ਪਿਆ ਸੀ ਇੱਕ ਤਾਂ, ਇੱਕ ਕੱਚੀ ਉੱਚਾ ਛੱਪ ਲੂ ਉੱਚੀ ਹੁੰਦੀ ਆ, ਫਿਰ ਧਰ ਦੇਈਦਾ ਇਹ ਇੱਧਰਲੇ ਪਾਸਿਓਂ।
ਉਹ ਸਵੇਰੇ ਮੈਂ ਘਰੇ ਗਿਆ ਸੀ, ਤੂੰ ਹੈ ਹੀ ਨਹੀਂ ਸੀਗਾ ਘਰੇ।
ਕਿਵੇਂ ਬਈ?
ਤਾਏ ਕੋਲੇ ਗਿਆ ਸੀ, ਸਰਪੰਚੀ ਦੇ ਇਲੈਕਸ਼ਨ ਆ ਗਏ।
ਅੱਛਾ, ਕੱਟ ਲੈਣ ਦੇ ਬਾਪੂ ਨੂੰ ਦਸ ਸਾਲ ਹੋਰ।
ਨਾ ਨਾ, ਵਧੀਆ ਬੰਦਾ ਯਾਰ। ਅਸੀਂ ਤਾਂ ਐਂ ਗਏ ਸੀਗੇ, ਕਈ ਬੰਦੇ ਆਏ ਸੀ, ਉਹ ਸਤਨਾਮ ਹੋਰੀ ਆਏ ਸੀ ਅੱਡੇ ਵਾਲੇ, ਉਹ ਕਹਿੰਦੇ ਸੀਗੇ, ਕਹਿੰਦੇ ਵੀ ਅ, ਸਰਪੰਚੀ ਵਾਸਤੇ ਬੰਦਾ ਦੇਖੋ ਕੋਈ ਵਧੀਆ।
ਅੱਛਾ।
ਫਿਰ ਸਾਡੀ ਕਈ ਜਣਿਆਂ ਦੀ ਸਲਾਹ ਹੋਈ ਵੀ ਤਾਏ ਤੋਂ ਵਧੀਆ ਤਾਂ ਨਹੀਂ ਕੋਈ ਹੋ ਸਕਦਾ, ਸਿਆਣਾ ਬੰਦਾ, ਸਮਝਦਾਰ ਹੈ।
ਜਦ ਰੋਟੀ ਖਾਂਦੇ ਅਸੀਂ ਤੁਹਾਨੂੰ ਚੰਗੇ ਨਹੀਂ ਲੱਗਦੇ ਜਾਂ ਜਾ ਦੋਸਤ ਬਣ ਕੇ ਤੂੰ ਬੈਰ ਕੱਢੀ ਜਾਣਾ ਸਾਡੇ ਨਾਲ।
ਓਏ ਨਹੀਂ ਨਹੀਂ, ਰੋਟੀ ਖਾਣ ਜੋਗਾ ਤਾਂ ਤਾਇਆ ਤੁਸੀਂ ਨਹੀਂ ਛੱਡਿਆ ਯਾਰ ਇੰਨੇ ਇੰਨੇ ਨਸ਼ੇ ਕਰਕੇ।
ਉਹ ਜੇ ਕਾਹਨੂੰ ਫਾਨੇ ਕਰਦਾ, ਪਹਿਲਾਂ ਸਰਪੰਚੀ ਮਿਲ ਗਈ, ਹੁਣ ਮਰੀਆ ਬਾਪੂ ਦਾ ਟਾਈਮ ਲੰਘੀ ਜਾਂਦਾ ਹੈ।
ਹੋਰ ਹੁਣ ਫਾਨੇ ਨਹੀਂ ਕਰਦੇ, ਕੁਛ ਨਹੀਂ ਹੁੰਦਾ। ਨਾਲੇ ਤੇਰਾ ਰਿਸ਼ਤਾ ਰੁਸ਼ਤਾ ਕਰਵਾਈਏ।
ਇਸ ਚੈੱਕ ਜਾ ਕੇ ਕੀ ਕਰਾਂਗੇ, ਪਹਿਲਾਂ ਵਾਲੇ ਨੇ ਚਾਚੇ ਦੇਖ ਲੈ।
ਤੂੰ ਪਹਿਲਾਂ ਤਾਂ ਬਾਈ ਫਿਰ ਤੂੰ ਗੁੱਸਾ ਕਰੇਗਾ ਮੇਰੀ ਗੱਲ ਦਾ, ਪਹਿਲਾਂ ਤਾਂ ਤਾਈ ਦਾਜ ਦੀ ਡੁੱਲ ਗਈ, ਦਾਜ ਪਿੱਛੇ ਹੀ ਲੈ ਲਿਆ। ਨਾਲੇ ਉਹਨੂੰ ਕਰਦਾ ਕੌਣ ਸੀ ਯਾਰ, ਉਹ ਤਾਂ ਹੁਣ ਗਿੱਠ ਦਾ ਤਾਂ ਬੰਦਾ ਨਹੀਂ ਹੈਗਾ ਉਹ।
ਇਹ ਤਾਂ ਜਿਹੜੀ ਗੱਲ ਮੰਨਣ ਜੋਗ ਹੈ, ਭੈਣ ਦਾ ਦਾਦਾ ਕਿਸ ਮੁਸੀ ਵਿਆਹਤਾ ਸੀ ਤਾਂ ਸਿਆਣੇ ਕਹਿੰਦੇ
ਹੈਂ ਹੋਰ ਜੇ ਤੇਰਾ ਜੇ ਤੇਰਾ ਕਰਾਉਣਾ ਹੈ ਮੈਂ ਕਰਵਾ ਦੇਣਾ।
ਹੂੰ
ਮੇਰੇ ਸਹੁਰੇ ਹੈ, ਦੋ ਜਵਾਕ ਨੇ ਕੋਲੇ ਛੋਟੇ ਛੋਟੇ,
ਸੱਜੀ ਹੋਈ ਹੈ।
ਛੱਡੀ ਹੋਈ ਹੈ।
ਆਹੋ ਹੁਣ ਮੈਨੂੰ ਕਿਹੜਾ ਨਵਾਇ ਇੱਥੇ ਗਾਹਾਂ ਵੀਹ ਸਾਲ ਦੀ ਮਿਲੂਗੀ ਜੇ ਓਲਡ ਮਾਡਲ, ਓਲਡ ਮਾਡਲ।
ਹੋਰ ਹੁਣ ਉਹ ਤਾਂ ਹੁਣ ਹੈਗਾ ਹੀ ਆ, ਰੋਟੀ ਪੱਕਦੀ ਹੋ ਜੂ, ਰੋਟੀ ਪੱਕਦੀ ਹੋ ਜੂਗੀ।
ਮੈਂ ਤੈਨੂੰ ਹੋਰ ਪੁੱਛਣਾ ਬਈ, ਸਿਆਣੇ ਕਹਿੰਦੇ ਹੁੰਦੇ ਨੇ ਜਿਹੜਾ ਲੱਡੂ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ। ਇਹ ਸਾਰਾ ਲੱਡੂ ਕਿਹੜੇ ਹਲਵਾਈ ਦੀ ਦੁਕਾਨ ਤੇ ਬਣਦਾ?
ਉਹ ਜਿਹੜਾ ਨਹੀਂ ਖਾਂਦਾ ਉਹੀ ਪਛਤਾਉਂਦਾ ਹੈ। ਆ ਹੁਣ ਤਾਂ ਹੁਣ ਤਾਂ ਤੇਰੀ ਉਮਰ ਲੰਘੀ ਜਾਂਦੀ ਹੈ, ਜਦੋਂ ਥੋੜਾ ਜਿਹਾ ਹੋਰ ਬੁੜਾ ਹੋ ਗਿਆ ਫਿਰ ਕਿਸੇ ਨੇ ਦੇਣੀ ਰੋਟੀ।
ਜਿਹੜਾ ਖਾ ਲੈਂਦਾ। ਹੂੰ
ਨਾਲੇ ਉਹ ਤੁਹਾਡੇ ਵਾਲੀ ਨੇ ਤਾਂ ਜ਼ਮੀਨ ਦੇਣੀ ਤੇਰੀ ਭਰਜਾਈ ਨੇ, ਉਹ ਨਹੀਂ ਤੈਨੂੰ ਰੋਟੀ ਰਾਟੀ ਦਿੰਦੀ।
ਉਹ ਤਾਂ ਖਵਾਉ ਗੁਲਗੁਲੇ, ਉਹ ਤਾਂ ਹਾਂ ਲੱਗਦੇ ਨੇ ਲੱਛਣ ਉਹਦੇ।
ਹਾਂ, ਉਹ ਤਾਂ ਜਿੰਨਾ ਚਿਰ ਤਾਇਆ ਤਾਈ ਬੈਠੇ ਨੇ ਉਨਾ ਚਿਰ ਹੀ ਹੈ, ਉਦੋਂ ਬਾਅਦ ਤੈਨੂੰ ਕਿਸੇ ਨੇ ਨਹੀਂ ਚੰਨਣਾ।
ਹੂੰ ਉਹ ਸਟੇਸ਼ਨੀ ਹੋਰ ਖਿੱਚ ਲੈਂਦੀ ਹੈ ਕੋੜ ਨਾਲ।
ਤੈਨੂੰ ਤਾਂ ਜੇ ਕੋਈ ਅਹ, ਮਿਲਦੀ ਹੈ ਨਾ, ਤੂੰ ਤਾਂ ਆਪਦਾ ਘਰ ਵਸਾਉਣ ਦੀ ਕਰ ਬਾਈ।
ਦੇਖ ਲੈਂਦੇ ਆ ਬਾਈ, ਫਿਰ ਕਰ ਲਈ ਵਿਚਾਰ ਤੂੰ ਜਿਵੇਂ ਤੈਨੂੰ ਠੀਕ ਲੱਗਦਾ।
ਹਾਂ, ਮੈਂ ਕਰੂੰ ਤੇਰੀ ਭਰਜਾਈ ਨਾਲ,
ਚਲ ਠੀਕ ਆ ਬਾਈ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਕਰ ਲਈ ਫਿਰ।
ਮੈਂ ਕਰਦਾ ਤੇਰੀ ਭਰਜਾਈ ਨਾਲ ਕਰੂੰ ਗੱਲ, ਮੇਰੇ ਸਹੁਰਿਆਂ ਕਨੀਓ ਕਰਵਾਉਣੇ ਆ।
ਮੈਂ ਤਾਂ ਹੁਣ ਬਾਈ ਮੰਗ ਤੇ ਜੱਕ ਤੇ ਜਾਣ ਦੀ ਸਲਾਹ ਕਰਦਾ ਸੀ ਯਾਰ।
ਮੈਂ ਕਿਉਂ ਢਿੱਲਾ ਹੋ ਰਿਹਾ ਓਏ?
ਉਹ ਕਿੱਲਾ ਕਬਜੀ ਹੋਈ ਪਈ ਐ।
ਤੇ ਤੁਹਾਨੂੰ ਹੋਰ ਅਮਲੀਆਂ ਨੂੰ ਕੀ ਹੋਊ? ਤੁਹਾਨੂੰ ਕਬਜ਼ੀਏ ਹੁੰਦੀ ਆ, ਹੋਰ ਕੀ ਹੋਣਾ ਤੁਹਾਨੂੰ? ਜਾਂ ਖਾਧੀ ਨਹੀਂ ਹੋਣੀ ਜਾਂ ਜ਼ਿਆਦੇ ਖਾ ਲਈ, ਬਸ ਆਹੀ ਚੱਕਰ ਹੈ ਤੁਹਾਡਾ।
ਉਹ ਕਬਜੀ ਬਾਈ ਕੁਝ ਫੀਮ ਨੇ ਕਰਤੀ, ਕੁਝ ਬਾਪੂ ਦੇ ਮੰਗਾਏ ਕੇਲਿਆਂ ਨੇ ਕਰਤੀ। ਚੰਗਾ ਫਿਰ, ਚੰਗਾ ਬਾਈ, ਚੰਗਾ ਚੰਗਾ।
ਆ ਲੈ ਆ ਦਵਾਈ। ਰਾਹ 'ਚ ਬੈਠਣਾ ਬੂਠਣਾ ਪੈ ਗਿਆ ਉੱਥੇ ਨਾਲੇ 'ਚ ਬਹਿ ਜੀ, ਕਿਤੇ ਉਰੀ ਬਹਿ ਜਾਏਗਾ, ਕਿਤੇ ਪਹੀ ਬੂਹੀ ਕੋਲੇ।
ਯਾਰ ਤਾਂ ਮੇਰਾ ਇਹ ਪੱਕਾ ਆੜੀ ਹੈ, ਕਿਤੇ ਕਿਤੇ ਲੁੱਚਪਣਾ ਕਰ ਜਾਂਦਾ ਵਿੱਚ ਦੀ। ਹੋਰ ਬੰਦਾ ਹੁੰਦਾ ਮੈਂ ਕਹਾੜੀ ਨਾਲ ਗਲੇ ਪੈ ਜਾਂਦਾ।
ਇਹ ਸਲਕੜਿਆਂ ਨੇ ਕੀ ਜੂਨ ਖਰਾਬ ਕਰੀ ਹੈ।
ਮੈਨੂੰ ਆਏ ਸੀ ਵੀ ਸਾਰੀਆਂ ਵੋਟਾਂ ਨੇੜੇ ਆ ਗਈਆਂ, ਦੋ ਤਿੰਨ ਮਹੀਨੇ ਭੁੱਕੀ ਫੀਮ ਨਸ਼ਾ ਪੱਤਾ ਲੋਕਾਂ ਤੋਂ ਖਾਵਾਂਗੇ। ਜਿਹੜੇ ਹਿਸਾਬ ਨਾਲ ਸਿੱਧੂ ਸਾਹਿਬ ਬੋਲਦੇ ਰਹੇ ਨੇ, ਮੈਨੂੰ ਲੱਗਦਾ ਸਾਡੇ ਘਰ ਨਹੀਂ ਲਾਉਣਗੇ ਚੇਪੀ।
ਕਮਾਲ ਨੇ ਬਈ, ਲੋਕਾਂ ਦਾ ਕੋਈ ਅੰਤ ਨਹੀਂ, ਕੋਈ ਭੇਦ ਨਹੀਂ ਇਹਨਾਂ ਲੋਕਾਂ ਦਾ। ਦੇਖਦੇ ਹਾਂ ਫਿਰ ਕਿਵੇਂ ਬਣਦੀ ਹੈ, ਹੋਰ ਕੀ ਹੈ। ਸਾਰੀ ਉਮਰ ਲੋਕਾਂ ਨੇ ਛੇਤੀ ਖਾਧੀ ਆ, ਹੁਣ ਆਪਦੀ ਖਾ ਲਾਂਗੇ। ਕਰਦੇ ਹਾਂ ਹੀਲੇ, ਕਰਦੇ ਹਾਂ, ਕਰਦੇ ਹਾਂ।
ਸਪਰੇਅ ਸਪਰੂ ਕਰਨ ਵਾਲੀ ਐ, ਸੁੰਡੀ ਫਿਰੀ ਐ।
ਉਹ ਫਿਰਦਾ ਬਾਪੂ ਕੰਮ ਕਰਦਾ। ਲੈ ਬਾਪੂ ਨਾਲ ਵੀ ਗੱਲ ਕਰੀ ਲਈਏ। ਉਹ ਕਿਵੇਂ ਬਾਪੂ?
ਉਹ ਆ ਗਿਆ ਤੇ ਠੀਕ ਹੈ ਜਗਰਾਜ, ਆ ਗਿਆ ਤੂੰ?
ਮੈਂ ਜਾ
ਬਾਈ ਬਾਈ ਬਾਈ, ਹੋਰ ਸੁਣਾ ਫਿਰ, ਕਿੱਧਰ ਗਿਆ ਸੀ?
ਵਧੀਆ ਬਾਪੂ।
ਖੇਤ ਖੂਤ ਕਿਹੜਾ ਮਾਰਿਆ ਸੀ?
ਖੇਤ ਤਾਂ ਮੈਂ ਕਿਹੜਾ ਮੰਨ ਗਿਆ ਸੀ, ਉਹ ਮੁੰਡਾ ਮਿਲਿਆ ਸੀ ਬਾਈ ਮੇਰਾ ਮਿੱਤਰ ਪਿਆਰਾ ਜੁਗਨੂ ਸਿੱਧੂਆਂ ਦਾ।
ਹਾਂ। ਅੱਛਾ।
ਉਹ ਕਹਿੰਦਾ ਜੀ ਮੈਂ ਤੇਰੇ ਬਾਪੂ ਕੋਲੇ ਜਾ ਕੇ ਆਇਆ।
ਹਾਂ, ਆਇਆ ਸੀਗਾ।
ਸਰਪੰਚੀ ਦੀ ਗੱਲ
ਹਾਂ, ਗੱਲ ਸਰਪੰਚੀ ਦੀ ਵੀ ਕਰਦਾ ਸੀ, ਤੇਰੇ ਤੇਰੇ ਬਾਰੇ ਵੀ ਗੱਲ ਕਰਦਾ ਸੀ, ਕਹਿੰਦਾ ਵੀ ਕੋਈ ਰਿਸ਼ਤਾ ਰੁਸ਼ਤਾ ਦੇਖਦੇ ਆ।
ਕਿਵੇਂ ਹੋਈ?
ਮੈਂ ਕਿਹਾ ਦੇਖ ਲੈ ਯਾਰ, ਜੇ ਕੋਈ ਹਿਸਾਬ ਚ ਆਉਂਦੀ ਹੈ।
ਅੱਛਾ
ਹੂੰ, ਹੋਰ ਚਾਰ ਦਿਨ ਸੁੱਖ ਦੇ ਲੰਘ ਜਾਣ।
ਅੱਛਾ, ਉਹ ਜੋਗਲੀ ਦੀ ਗੱਲ ਕਰ ਗਿਆ ਬਾਪੂ ਯਾਰ, ਵਿੱਚ ਹੀ ਤਾਂ ਮੇਰੇ ਰਿਸ਼ਤੇ ਦੀ ਗੱਲ ਕਰ ਗਿਆ, ਵਿੱਚ ਹੀ ਤੇਰੀ ਸਰਪੰਚੀ ਦੀ ਗੱਲ ਕਰ ਗਿਆ।
ਕਿਵੇਂ ਭਲਾ? ਹੂੰ।
ਉਹਦਾ ਪਤਾ ਨਹੀਂ ਲੱਗਿਆ ਵੀ ਨਿਸ਼ਾਨਾ
ਉਹ ਸਰਪੰਚੀ ਬਾਰੇ ਤਾਂ ਉਹ ਕਹਿਣ ਆਇਆ ਸੀਗਾ ਵੀ ਹਾਂ ਵੀ ਤੁਸੀਂ ਤਾਂ ਜੀ ਉੱਠੋ।
ਤੇਰੇ ਖਾਤਰ।
ਮੈਂ ਕਿਹਾ ਮੈਂ ਕਿਹਾ ਸ਼ੇਰਾ, ਤੁਸੀਂ ਹੁਣ ਮੁੰਡੇ ਖੁੰਡੇ ਹੋ, ਪੜ੍ਹੇ ਲਿਖੇ ਹੋ, ਹੁਣ ਇਹ ਪੰਜਾਲੀਆਂ ਤੁਹਾਡੇ ਸਿਰਾਂ ਦੀ ਵਧੀਆ ਲੱਗਦੀਆਂ ਨੇ, ਤੇ ਮੈਂ ਕਿਹਾ ਅ, ਸਾਡੇ ਠੀਕ ਨਹੀਂ ਹੈਗਾ ਗਾ।
ਹੂੰ ਬਾਪੂ ਤੈਨੂੰ ਮੈਂ ਗੱਲ ਦੱਸਾਂ, ਲੋਕ ਤਾਂ ਸਰਪੰਚੀ ਦੇ ਵਿੱਚੋਂ ਖੱਟਦੇ ਹੁੰਦੇ ਨੇ,
ਹੂੰ। ਹੂੰ।
ਆਪਾਂ ਕਮਾਇਆ ਹੀ ਹੈ।
ਉਹਦਾ ਹੁਣ ਪਤਾ ਹੀ ਹੈ ਪਹਿਲਾਂ ਵਾਲੇ ਪਲਾਨ 'ਚ ਕੀ ਹੈ।
ਫਾਰਮ ਟਰੱਕ ਤੋਂ ਆਪਾਂ ਆਸ਼ੇ 'ਚ ਆ ਗਏ। ਕੀ ਲੈਣਾ ਬਾਪੂ, ਤੂੰ ਸੱਚੀ ਗੱਲ ਕਹਿਣ ਤੋਂ ਹਟਣਾ ਨਹੀਂ, ਪਿੰਡ 'ਚ ਦੁਸ਼ਮਣੀਆਂ ਪਾਵਾਂਗੇ
ਨਹੀਂ, ਮੈਂ ਤਾਂ ਉਹਨੂੰ ਕਹਿਤਾ ਵੀ ਅਸੀਂ ਸਰਪੰਚੀ ਲੈਣੀ ਨਹੀਂ, ਅਸੀਂ ਉਹੀ ਗੁਰੂ ਦੀ ਕਿਰਪਾ ਨਾਲ ਸਰਪੰਚ ਆ। ਪਹਿਲਾਂ ਵੀ ਸਰਪੰਚੀ ਕਰੀ ਲਈ ਆਪਾਂ ਨੇ, ਹੁਣ ਵੀ ਆਪਾਂ ਸਰਪੰਚੀ।
ਕਿ ਫਿਰ ਮੈਨੂੰ ਮੈਨੂੰ ਬਣਾ ਦੇ, ਖੇਤੀ ਹੋਣ ਲੱਗੂ ਫੀਮ ਦੀ ਪਿੰਡ 'ਚ ਮੈਂ।
ਹਾਂ, ਆਹੀ ਕਸਰ ਰਹਿੰਦੀ ਹੈ।
ਓਏ ਹੋ ਯਾਰ ਬਾਪੂ ਦਾ ਤੂੰ ਤਾਂ ਪੁੱਛੀਆਂ ਗੱਲਾਂ ਕਰਦਾ ਯਾਰ, ਮੈਂ ਤਾਂ ਸੁਭਾਵਿਕ ਗੱਲ ਕਰਦਾ ਸੀ ਤੇਰੇ ਨਾਲ।
ਉਹ ਮੈਂ ਹੁਣ ਐਂ- ਹੁਣ ਜਿਹੜੇ ਦੋ ਖੁੱਡਨੇ ਤੂੰ ਐਂ ਬਕਿਆ ਦੇਂਗਾ।
ਨਾ ਨਾ, ਮੈਂ ਤਾਂ ਬਾਪੂ ਇੱਕ ਖੁਦ ਨਹੀਂ ਵੇਚਦਾ, ਸਾਰੇ ਬੰਦੇ ਤਾਂ ਮੈਂ ਗਰੰਟਾਂ ਖਾਊਂ, ਤੇਰੇ ਵਰਗਾ ਸੱਚਾ ਸੁੱਚਾ ਬੰਦਾ ਮੈਥੋਂ ਤਾਂ ਨਹੀਂ ਬਣਿਆ ਜਾਣਾ।
ਤਾਂ ਹੀ ਕਹਿੰਦੇ ਭਾਈ ਲੋੜ ਹੀ ਨਹੀਂ ਪੈਂਦੀ, ਵਧੀਆ ਰੋਟੀ ਖਾਂਦੇ ਆ, ਕਾਸੇ ਦੀ ਲੋੜ ਨਹੀਂ ਹੈਗੀ ਗੀ।
ਹੂੰ
ਤੇ ਉਹਨੂੰ ਮੈਂ ਸਿੱਧੂ ਸਾਹਿਬ ਨੂੰ ਇਹ ਜ਼ਰੂਰ ਕਹਿਤਾ ਸੀ ਵੀ ਇਹਨੂੰ ਕੋਈ ਰਿਸ਼ਤਾ ਕਰਾ ਦੇ।
ਬਾਪੂ ਇੱਕ ਹੂੰ, ਉਹ ਤਾਂ ਗੱਲ ਤੇਰੀ ਗੱਲ ਸਿਆਣੀ ਹੈ ਬਾਪੂ, ਮੈਂ ਵੀ ਖਾ ਕੇ ਦੇਖ ਲਾਂ ਭੈਣ ਦਾ ਯਾਰ ਇਹ ਲੱਡੂ ਕੀ ਹੈ ਜਿਹਾ ਹੁਣ।
ਹਾਂ, ਲੱਡੂ ਹੁਣ ਤੂੰ ਰਹਿ ਗਿਆ, ਤੂੰ ਖਾ ਹੁਣ ਇਹ ਲੱਡੂ।
ਹੂੰ, ਬਾਪੂ ਤੂੰ ਤਾਂ ਖਾ ਕੇ ਦੇਖ ਲਿਆ।
ਹਾਂ, ਮੈਂ ਤਾਂ ਦੇਖ ਲਿਆ, ਇਹ 'ਚ ਕੋਈ ਸ਼ੱਕ ਨਹੀਂ।
ਆਹ ਦੇਖ ਲੈ ਫਿਰ।
ਹਾਂ।
ਉਹ ਭੈਣ ਦਾ ਜਾਲ ਪਹਿਲਾਂ ਗਿੱਠ ਮੁੱਠੀ ਜਿਹਨੇ ਟੰਕ ਤੇ ਉਹੀ ਜੀ ਫੇਰ ਨਾਲ ਜਿਹੀ ਜੀ ਇਹਦੇ ਕੋਲੇ ਆਈ ਆ।
ਓਏ ਐਂ ਤਾਂ ਕਹਿੰਦੇ ਆ ਵੀ ਚਾਰ ਦਿਨ ਸੁੱਖ ਦੇ ਸਾਹ ਆ ਜਾਣਗੇ, ਉਹਦਾ ਬੋਲੀ ਹੈਗੀ ਆ ਭਲਾ ਵੀ ਹੁਣ ਤੇਰੇ ਘਰੇ ਆਵੇ, ਉਹ ਤਾਂ ਕੋਈ ਸਿਆਣੀ ਹੋਊਗੀ।
ਹੂੰ।
ਸਿੱਧੂ ਕਹਿੰਦਾ ਮੈਂ ਵਧੀਆ ਲੜਕੀ ਦੇਖੂੰਗਾ ਕੋਈ। ਮੈਂ ਕਿਹਾ ਚੱਲ ਕੋਈ ਵਧੀਆ ਦੇਖ ਲਈ।
ਜੇ ਤਾਂ ਬਾਪੂ ਜਾਂ ਤਾਂ ਵਾਹ ਪੇ ਤੋਂ ਪਤਾ ਲੱਗੂ ਤੇ ਜਾਂ ਰਾਹ ਪੇ ਤੋਂ ਪਤਾ ਲੱਗੂ।
ਹੂੰ। ਚੱਲ
ਇਹ ਤਾਂ ਹੁਣ ਜਾਂ ਟਾਂਡੇ ਵਾਲੀ ਜਾਂ ਭਾਂਡੇ ਵਾਲੀ ਜਾਂ ਤਾਂ ਇੱਕੋ ਜਿਹੀਆਂ ਹੋ ਜਾਣਗੀਆਂ, ਸਾਨੂੰ ਖੁੰਝੇ ਚ ਲਾ ਲਿਆ ਕਰਨਗੀਆਂ, ਨਹੀਂ ਫਿਰ ਅਸੀਂ ਲਾ ਲਿਆ ਕਰਾਂਗੇ, ਮਾਰ ਕੇ ਵਾਲੀ ਗਾਂ ਦੇ ਢੱਠੇ ਵਾਲਾ ਕੰਮ ਹੋ ਜੂ।
ਹੂੰ, ਨਾ ਕੋਈ ਨਹੀਂ ਕਿਹਾ ਸੀਗਾ ਮੈਂ ਤੇ ਕੋਈ ਨਹੀਂ, ਅੰਦਰ ਚਾਹ ਪਾਣੀ ਪੀ ਲਓ ਤੇ ਤੇਰੀ ਮੰਮੀ ਨੇ ਚਾਹ ਬਣਾ ਰੱਖੀ ਹੈ ਤੇ ਨਾਲੇ ਮੈਨੂੰ ਚਾਹ ਲਿਆ ਦੇ ਥੋੜੀ ਜਿਹੀ।
ਹੂੰ। ਠੀਕ ਹੈ, ਲਿਆਉਣਾ ਬਾਪੂ ਲਿਆਉਣਾ।
ਹਾਂ ਹਾਂ ਠੀਕ ਹੈ।
ਕੋਈ ਨਾ ਕਿੱਡਾ ਲੁੱਚਾ ਬੰਦਾ ਯਾਰ ਸਿੱਧੂ, ਐਡਾ ਵਧੀਆ ਯਾਰ ਮੇਰਾ, ਕਿਤੇ ਤੇ ਤੇਰੀ ਹੋਈ ਛੱਡ ਜਾਂਦੇ ਗੱਲ ਮਰੀ ਜਾਂਦੇ ਗੱਲਾਂ। ਚੱਲ ਦੇਖਦੇ ਹਾਂ ਜੇ ਮੈਂ ਬਣ ਗਿਆ ਫਿਰ।
ਲੈ ਹੁਣ ਇਹ ਆਪ ਸਰਪੰਚ ਬਣਨ ਨੂੰ ਫਿਰਦਾ। ਉਹ ਭਲਿਆ ਲੋਕਾ, ਪਿਛਲੇ ਪਲਾਨ 'ਚ ਆਪਾਂ ਸਰਪੰਚ ਤਾਂ ਸੀਗੇ, ਵਧੀਆ ਨਾਂ ਬਣਿਆ, ਸਾਰੇ ਗਾਮੀ ਵਾਲੇ ਦੇ ਵਿੱਚ ਚੜ੍ਹਦੀ ਕਲਾ। ਹੁਣ ਤੈਨੂੰ ਸਰਪੰਚ ਬਣਾ ਕੇ ਥੂ ਥੂ ਕਰਾਉਣੀ ਆ ਸਾਰੇ ਪਿੰਡ ਤੋਂ।
ਆਪਣੇ ਖੇਤ ਦਿਖਾ ਕੇ ਲਿਆਵਾਂ ਵੀਰੇ, ਸਾਡੇ ਦੇਖੀ ਹਾਂ ਇੱਥੇ ਅਮਰੂਦ ਵੀ ਲੱਗਦੇ ਹੁੰਦੇ ਆ।
ਆਪਣੇ ਖੇਤ ਨੇ,
ਹੈਂ?
ਆਪਣੇ ਖੇਤ ਨੇ ਇਹ।
ਨਾ ਗੱਪ ਨਹੀਂ ਮਾਰਦੀ, ਅਮਰੂਦ ਲੱਗੇ ਹੋਏ ਨੇ।
ਉਹ ਆਪਣੇ ਖੇਤ ਨੇ ਇਹ, ਐ ਕਹਿੰਦਾ ਮੈਂ।
ਚਿੱਬਰ।
ਲੱਭ ਲਾ ਇੱਥੇ ਚਿੱਬਰ।
ਕੀ ਡਿੱਬਰ?
ਚਿੱਬੜ ਕਹਿਣਾ, ਚਿੱਬੜ।
ਅੱਛਾ ਹਾਂ, ਫਿਰ ਮੈਨੂੰ ਸੁਣਦਾ, ਹੌਲੀ ਬੋਲ।
ਹੁੰਦਾ ਨਹੀਂ ਤੈਨੂੰ।
ਹੂੰ, ਜੱਬਲ ਜਾ।
ਚਿੱਬੜ ਦੇਖ ਲੈ, ਚਿੱਬੜ।
ਮੇਰੀ ਗੱਲ ਸੁਣ, ਮੇਰੀ ਤਾਂ ਸੁਣਦਾ ਨਹੀਂ।
ਹਾਂ, ਕੀ ਕਹਿਣੀ ਹੈ?
ਉਧਰ ਨੂੰ ਦੇਖ ਲੈ ਤਾਂ ਚਿੱਬੜ ਇੱਥੇ ਕੀ ਕਰਦਾ?
ਹੈ ਨਹੀਂ ਇੱਥੇ ਚਿੱਬੜ।
ਹੈਂ?
ਹੈ ਨਹੀਂ ਇੱਥੇ ਚਿੱਬੜ।
ਮੈਂ ਕੀ ਡੁੱਬਰ ਕਰਤਾ?
ਬਾਪੂ ਕਿੱਧਰ ਫਿਰਦਾ?
ਠੀਕ ਆ ਜਗਰਾਜ, ਠੀਕ ਆ ਠੀਕ ਆ। ਉਹ ਆਪਣਾ ਉਹ ਇੱਕ ਤਾਂ ਨੂੰਹ ਰਾਣੀ ਹੈ ਤੇ ਇੱਕ ਉਹਦਾ ਭਾਈ ਆਇਆ ਹੋਇਆ, ਉਹ ਕਹਿੰਦਾ ਖੇਤ ਆ ਗਏ ਇੱਥੇ।
ਅੱਛਾ। ਹਾਂ,
ਮੈਂ ਕਿਹਾ ਲੈ ਉੱਥੇ ਕੁਝ ਹੋਰ ਨਾ ਕਰ ਦੇਣ ਤੇ ਮੈਂ ਕਿਹਾ ਮੈਂ ਉਹਨਾਂ ਨੂੰ ਲਿਆਉਣਾ। ਹੁਣ ਤੂੰ ਮੈਨੂੰ ਰਾਹ 'ਚ ਮਿਲ ਗਿਆ, ਤੂੰ ਐਂ ਕਰ, ਤੂੰ ਲੈ ਕੇ ਆ ਉਹਨਾਂ ਨੂੰ।
ਲਿਆਉਣਾ ਬਾਪੂ।
ਹਾਂ ਲਿਆ, ਛੇਤੀ ਲਿਆਈ ਉਹਨਾਂ ਨੂੰ।
ਉਹਨਾਂ ਸਾਰੇ ਬੂਟੇ ਪੱਟ ਦੇਣਗੇ, ਕੀ ਪਤਾ ਉਹਨਾਂ ਨੂੰ।
ਲਿਆਈ ਲਿਆਈ, ਹਾਂ ਲਿਆ।
ਲਿਆਉਣਾ ਛੱਡ ਕੇ। ਉਹ ਫਿਰ ਜਿਹੜੇ ਹੋਇਆ ਦੋਨੇ ਕੱਖਾਂ 'ਚ ਬੜੇ ਫਿਰਦੇ ਨੇ, ਪਤਾ ਨਹੀਂ ਕੁਝ ਘਰੇ ਵੀ ਮੈਸਾਂ ਕੋਲੇ ਰਹਿਣਗੇ, ਇੱਥੇ ਮੈਸਾਂ ਦੇ ਕੱਖਾਂ ਕੋਲੇ ਫਿਰਦੇ ਰਹਿਣਗੇ ਕਰਦੇ। ਓਏ ਕੀ ਕਰੀ ਜਾਂਦੇ ਹੋ? ਕੀ ਕਰੀ ਜਾਂਦੇ ਹੋ?
ਚਿੱਬੜ ਲੈਣਾ ਸੀ ਬਾਈ, ਚਿੱਬੜ।
ਚਿੱਬੜ ਕੁੜ ਤਾਂ ਦੀਦੇ ਤਾਂ ਹੈ ਨਹੀਂ ਕਿਤੇ।
ਕੌਣ ਜੱਬਲ ਆ ਬਾਈ?
ਅਸੀਂ ਜੱਬੜ ਹਾਂ ਭਾਈ, ਤੂੰ ਤਾਂ ਠੀਕ ਹੋ। ਚਿੱਬੜ ਲੈਣਾ ਸੀ? ਕਿੱਥੇ
ਚਿੱਬੜ ਲੈਣਾ ਸੀ ਬਾਈ, ਚਿੱਬੜ।
ਆਈ ਤਾਂ ਤੁਹਾਡੇ ਸੀ।
ਲੱਭੇ ਜਾਂਦੇ ਸੀ ਬਾਈ ਚਿੱਬੜ, ਲੱਭੇ ਨਹੀਂ।
ਇਹ ਲੱਗਦੇ ਹੁੰਦੇ ਨੇ ਚਿੱਬੜੇ ਤਾਂ ਮੈਂ ਛੋਟ ਛੋਟ ਭੈਣ ਭਾਈਆਂ ਤੋਂ ਸੁਣਿਆ, ਸਾਰਾ ਟੱਬਰ ਬੌਲਾ ਬੜਾ ਟੱਬਰ ਚੋਦ।
ਇਹਦਾ ਤਾਂ ਕੁਛ ਨਹੀਂ ਕਰਨਾ ਸੀ ਤਾਂ।
ਨਾ ਤੁਸੀਂ ਕੜਪੀ।
ਇਹ ਤਾਂ ਚਿੱਬੜ ਲੈਣਾ ਸੀ ਬਈ, ਚਿੱਬੜ।
ਇਹ ਮੇਰਾ ਮਾਲਕ, ਕੀ ਬਣੂ ਇਹਨਾਂ ਦਾ? ਇਹਨੇ ਲਹੂ ਪੀ ਰੱਖਿਆ। ਚਲੋ ਚਲੋ ਕਰੇ, ਚਲੋ ਘਰ ਨੂੰ ਚਲੋ। ਮੈਂ
ਉਹ ਅਮਰੂਦ ਤਾਂ ਲੈ ਜੀ ਆਪਾਂ।
ਕਿਹਦਾ ਡਰ ਹੈ ਬਾਈ ਸਾਨੂੰ?
ਮੈਂ ਤੁਹਾਨੂੰ ਅਮਰੂਦ ਵੀ ਲਿਆ ਦੂੰ, ਚਿੱਬੜ ਵੀ ਲਿਆ ਦੂੰ, ਬਾਬਾ ਗੁਰੂ ਬਗ ਜੀ।
ਮੇਰੀ ਗੱਲ ਤਾਂ ਸੁਣ ਲੈ ਬਾਈ, ਗੱਲ ਹੀ ਨਹੀਂ ਸੁਣਦਾ ਹੁੰਦਾ।
ਉਹ ਜਈ ਖੜਾ ਮੈਂ ਜਿਹਨੂੰ ਕੋਕਾ ਕੋਲਾ। ਬਗ ਜੇ, ਬਗ ਜੋ, ਬਗ ਜੋ ਨਾ।
ਆ ਜਾ, ਆਪਾਂ ਅਮਰੂਦ ਲੈ ਕੇ ਆਈਏ।
ਮੰਗ ਜੋ, ਮੰਗ ਜੋ, ਧੰਨ ਭਾਗ।
ਅਮਰੂਦ ਨਹੀਂ ਲੈਂਦੇ ਹੁੰਦੇ, ਅੱਗ ਲੱਗ ਜਾਂਦੀ ਹੁੰਦੀ ਆ, ਮੰਮੀ ਕਹਿੰਦੀ ਸੀ।
ਉਹ ਬਰੂਦ ਨਹੀਂ, ਅਮਰੂਦ ਕਹਿਣਾ, ਅਮਰੂਦ।
ਅਮਰੂਦ ਆ, ਉਹ ਅਮਰੂਦ ਤਾਂ ਹੋ ਉੱਥੇ ਉੱਥੇ ਨੇ।
ਹਾਂ, ਅਮਰੂਦ ਤੋੜ ਕੇ ਲਈਏ। ਉਹ ਉਧਰ ਨੇ, ਉਧਰ ਅਮਰੂਦ, ਆ ਜਾ।
ਓਏ ਤੁਸੀਂ ਬਗ ਜੋ, ਬਗ ਜੋ, ਪਿਆ ਕੱਬਾ ਜਵਾ ਚੱਕੀ ਫਿਰਦਾ ਮੈਂ।
ਨੀਨੂੰ ਲੱਗ ਜਾ।
ਕਿਤੇ ਨਹੀਂ ਲੱਗਣਾ, ਲੱਗੇ ਹੋਏ ਸਾਨੂੰ ਏਦੂ ਵੱਧ ਕੀ ਰੋਡੇ ਲੱਗੋਗੇ।
ਉਹ ਆ ਜਾ, ਆ ਜਾ।